ਡਾਕਟਰ ਪ੍ਰਗਿਆ ਜਨ ਐਸਐਸਪੀ ਫਰੀਦਕੋਟ ਜੀ ਵੱਲੋਂ ਨਸ਼ਾ ਵਿਰੋਧੀ ਮੋਹਮ ਚਲਾਈ ਗਈ ਹੈ ਜਿਸ ਦੇ ਤਹਿਤ ਸਬ ਇੰਸਪੈਕਟਰ ਗੁਰਲਾਲ ਸਿੰਘ ਇਨਚਾਰਜ ਸੀਆਈਏ ਜੈਤੋ ਨੇ ਆਪਣੀ ਪੁਲਿਸ ਪਾਰਟੀਆਂ ਸਮੇਤ ਕਾਰਵਾਈ ਕਰਦੇ ਹੋਏ ਕੱਲ ਪਿੰਡ ਸਿਵੀਆਂ ਦੇ ਵਿੱਚ ਇੱਕ ਸਵਿਫਟ ਕਾਰ ਨੂੰ ਰੋਕ ਕੇ ਚੈੱਕ ਕੀਤਾ ਜੋ ਉਸ ਵਿੱਚ ਦੋ ਵਿਅਕਤੀ ਸਵਾਰ ਸਨ ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਗੁਰਮੀਤ ਸਿੰਘ ਤੇ ਦੂਸਰੇ ਦਾ ਨਾਮ ਬੂਟਾ ਸਿੰਘ ਸੀ ਜੋ ਕਾਰ ਦੀ ਤਲਾਸ਼ੀ ਤੇ ਉਹਨਾਂ ਵਿਅਕਤੀਆਂ ਨੂੰ ਚੈੱਕ ਕਰਨ ਦੇ ਕਾਰ ਦੇ ਵਿੱਚੋਂ 1 ਕਿਲੋ 502 ਗ੍ਰਾਮ ਅਫੀਮ ਬਰਾਮਦ ਕੀਤੀ ਗਈ। ਜੋ ਬਰਾਮਦ ਅਫੀਮ ਨੂੰ ਕਬਜ਼ਾ ਵਿੱਚ ਲੈ ਕੇ ਦੋਨਾਂ ਵਿਅਕਤੀਆਂ ਦੇ ਖਿਲਾਫ ਐਨਡੀਪੀ ਸੈਕਟਰ ਦੇ ਤਹਿਤ ਕਾਰਵਾਈ ਅਮਲ ਚੁਰਚ ਲਿਆਂਦੀ ਗਈ ਹੈ। ਜੋ ਇਹਨਾਂ ਦੋਵਾਂ ਵਿੱਚੋਂ ਇੱਕ ਵਿਅਕਤੀ ਬੂਟਾ ਸਿੰਘ ਜੋ ਕਿ ਪਿੰਡਲਾ ਮੋਗਾ ਦਾ ਰਹਿਣ ਵਾਲਾ ਹੈ ਇਸ ਦੇ ਖਿਲਾਫ ਪਹਿਲਾਂ ਵੀ ਇੱਕ ਐਨਡੀਪੀਐਸ ਦਾ ਕੰਮ ਕਦਮਾਂ ਦਰਜ ਹੈ। ਤੇ ਹੁਣ ਇਹਨਾਂ ਦੋਨਾਂ ਵਿਅਕਤੀਆਂ ਤੋਂ ਪੁੱਛ ਪੜਤਾਲ ਡੂੰਘਾਈ ਨਾਲ ਕਰਕੇ அகலேரி காரை அமலில்